ਅੱਜ ਮੁਕਤਸਰ ਮਾਘੀ ਮੇਲੇ ਤੇ ਬੜਾ ਹੀ ਤਰਸ ਆਇਆ ਸ਼੍ਰੋਮਣੀ ਅਕਾਲੀ ਦਲ ਦੀ ਉਹ ਰੈਲੀ ਦੇਖ ਕੇ। ਉੱਥੇ ਕਿੰਨੀ ਕੁ ਸੰਗਤ ਸੀਗੀ, ਇਹ ਸਾਰਾ ਪੰਜਾਬ ਦੇਖ ਰਿਹਾ। ਦੋ ਬੰਦੇ ਸੀ ਪ੍ਰਧਾਨ ਨਾਲ ਸਟੇਜ ਤੇ ਜਿਹੜੇ ਉੱਥੇ ਨਾਲ ਖੜੇ ਨੇ, ਇੱਕ ਤਾਂ ਮਹੇਸ਼ਇੰਦਰ ਸਿੰਘ ਗਰੇਵਾਲ ਤੇ ਦੂਜਾ ਰੋਜੀ ਬਰਕੰਦੀ। ਸਾਰੀ ਸੈਕਿੰਡ ਕਤਾਰ ਦੀ ਲੀਡਰਸ਼ਿਪ, ਵਿੱਤ ਮੰਤਰੀ ਜਿਹੜੇ ਰਹੇ ਨੇ, ਸਰਵੋਤਮ ਵਿੱਤ ਮੰਤਰੀ ਦਾ ਅਵਾਰਡ ਸਰਦਾਰ ਪਰਮਿੰਦਰ ਸਿੰਘ ਢੀਂਡਸੇ ਨੂੰ ਮਿਲਿਆ ਤੇ ਜਿਹਦੇ ਤੇ ਕੋਈ ਦਾਗ ਨਹੀਂ ਹੈਗਾ। ਸਰਦਾਰ ਸਰਜੀਤ ਸਿੰਘ ਰੱਖੜਾ ਵਰਗੇ ਜਿਹੜੇ ਸਮਾਜ ਤੇ ਹਰ ਇੱਕ ਭਲਾਈ ਦੇ ਖੇਤਰ ਸਭ ਤੋਂ ਮੂਹਰੇ ਰਹਿੰਦੇ ਨੇ। ਆ ਪਿੱਛੇ ਜੇ ਹੜ੍ਹ ਆਏ, ਤੁਸੀਂ ਪੈਸਾ ਵੰਡਿਆ ਤੁਹਾਡੇ ਆਕਾ ਨੇ ਗੁਰੂ ਦੀ ਗੋਲਕਾਂ ਦਾ, ਸਾਰੇ ਕਿਤੇ ਜੱਗ ਜ਼ਾਹਰ ਹੋਇਆ ਹੋਇਆ ਉਹ। ਤੇ ਇਹਨਾਂ ਨੇ ਦਸ ਕਰੋੜ ਰੁਪਇਆ ਸਰਦਾਰ ਰੱਖੜਾ ਸਾਹਿਬ ਨੇ ਆਪਣੀ ਜੇਬ ਚੋਂ, ਅੱਜ ਨਹੀਂ ਪਹਿਲਾਂ ਵੀ ਜਿਹੜੇ ਸਮਾਜ ਲਈ ਕੰਮ ਕਰਦੇ ਸੀ, ਬੇਦਾਗ ਨੇ ਇਹ। ਇਹ ਸਾਰੇ ਲੀਡਰ ਤੁਹਾਡੀ ਤੁਹਾਡੇ ਆਕਾ ਨੇ ਤੁਹਾਡੇ ਆਕਾ ਦੇ ਵਿਰੁੱਧ ਬੋਲਦੇ ਸੀ, ਪਾਰਟੀ ਬਚਾਉਣਾ ਚਾਹੁੰਦੇ ਸੀ, ਪਰ ਤੁਸੀਂ ਇਹਨਾਂ ਸਾਰਿਆਂ ਦੀ ਕਿਰਦਾਰ ਕੁਸ਼ੀ ਕਰਕੇ ਅੱਜ ਪਾਰਟੀ ਦਾ ਆਹ ਹਾਲ ਕਰਤਾ। ਯੂਥ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਹਿਬ, ਹੁਣੇ ਹੁਣੇ ਤੁਹਾਡੀ ਇੱਕ ਬੜੀ ਹਾਸੋਹੀਣ ਪੋਸਟ ਸੋਸ਼ਲ ਮੀਡੀਆ ਤੇ ਦੇਖੀ, ਜਿਹਦੇ 'ਚ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਰਹੇ ਹੋ ਕਿ ਤੇਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਵਾਲ ਜਵਾਬ ਕਰਨ ਦੀ ਔਕਾਤ ਨਹੀਂ ਹੈ। ਤੁਹਾਡੀ ਗੱਲ ਬਿਲਕੁਲ ਸੱਚ ਹੈ, ਦਰੁਸਤ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਵਾਲ ਜਵਾਬ ਕਰਨ ਦੀ ਮੁੱਖ ਮੰਤਰੀ ਦਾ ਕੀ, ਹਿੰਦੁਸਤਾਨ ਕੀ, ਪੂਰੇ ਦੇਸ਼ ਦੇ ਸਭ ਤੋਂ ਪਾਵਰਫੁਲ ਬੰਦੇ ਕੋਲ ਵੀ ਔਕਾਤ ਨਹੀਂ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਵਾਲ ਜਵਾਬ ਕਰਨ ਦੀ। ਪਰ ਪੰਜਾਬ ਦੀ ਜਨਤਾ ਇਹ ਪੁੱਛਦੀ ਹੈ, ਹਰ ਪੰਥਕ ਬੰਦਾ ਇਹ ਪੁੱਛਦਾ ਤੁਹਾਨੂੰ, ਹਰ ਇੱਕ ਧਰਮ ਦਾ ਬੰਦਾ ਤੁਹਾਨੂੰ ਇਹ ਪੁੱਛਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਦਿਲ 'ਚ ਵਸਾਈ ਬੈਠਾ ਹੈ ਕਿ ਇਸ ਮਰਿਆਦਾ ਦਾ ਘਾਣ ਕੀਤਾ ਕਿਹਨੇ? ਸਭ ਤੋਂ ਪਹਿਲਾਂ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗਿਆਨੀ ਹਰਪ੍ਰੀਤ ਜੀ ਜਥੇਦਾਰ ਨੇ ਤੁਹਾਡੇ ਆਕਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਸੀ ਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਉਹਦੇ ਮੁਤਾਬਕ ਅਕਾਲੀ ਦਲ ਦੀ ਭਰਤੀ ਕਰਨੀ ਸੀ, ਤੇ ਉਸ ਤੋਂ ਪਹਿਲਾਂ ਤੇ ਨਾਲ ਦੀ ਨਾਲ ਹੀ ਤੁਹਾਡੇ ਐਸਜੀਪੀਸੀ ਦੇ ਪ੍ਰਧਾਨ ਧਾਮੀ ਨੇ ਯੂ ਟਰਨ ਲੈ ਕੇ ਤੇ ਕਿਰਪਾਲ ਸਿੰਘ ਬਡੂੰਗਰ ਜਿਹੜੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਨੇ ਯੂ ਟਰਨ ਲੈ ਕੇ ਅਸਤੀਫਾ ਦਿੱਤਾ ਸੀ। ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੀ ਤਾਮੀਲ ਉਦੋਂ ਹੋਈ ਸੀ? ਇਹ ਰੀਤ ਪਾਈ ਕਿਹਨੇ? ਇਹ ਤੁਸੀਂ ਪਾਈ, ਤੁਸੀਂ ਤੁਹਾਡੇ ਪ੍ਰਧਾਨ ਆਕਾ ਸੁਖਬੀਰ ਸਿੰਘ ਬਾਦਲ ਨੇ ਪਾਈ। ਤੇ ਜਦੋਂ ਉਹ ਫੈਸਲਾ ਤੁਹਾਡੇ ਵਿਰੁੱਧ ਗਿਆ ਤਾਂ ਤੁਸੀਂ ਉਹਨੂੰ ਧੀਆਂ ਭੈਣਾਂ ਦੀਆਂ ਕਿਰਦਾਰ ਕੁਸ਼ੀ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਤੋਂ ਬਿਨਾਂ ਰਾਤ ਨੂੰ ਦੋ ਵਜੇ ਤੁਸੀਂ ਜਥੇਦਾਰ ਐਲਾਨਿਆ ਸੀ। ਤੇ ਕੁਲਦੀਪ ਸਿੰਘ ਗੜਗੱਜ ਜੀ, ਜਿਨ੍ਹਾਂ ਨੂੰ ਤੁਸੀਂ ਜਥੇਦਾਰ ਮੰਨਦੇ ਹੋ, ਪੂਰੀ ਸਿੱਖ ਕੌਮ ਤੇ ਪੂਰਾ ਹਰ ਇੱਕ ਬੰਦਾ ਤੇ ਹਰ ਇੱਕ ਪੰਥਕ ਦਰਦੀ ਰੱਖਣ ਵਾਲਾ ਇਨਸਾਨ ਉਹਨਾਂ ਨੂੰ ਜਥੇਦਾਰ ਨਹੀਂ ਮੰਨਦਾ।
ਪਰ ਇਹ ਉਹ ਬੋਲੀ ਬੋਲਦੇ ਨੇ ਜਿਹੜੇ ਤੁਹਾਡੇ ਆਕਾ ਬੁਲਵਾਉਂਦੇ ਨੇ। ਉਸ ਤੋਂ ਬਾਅਦ ਗਿਆਨੀ ਰਘਵੀਰ ਜੀ ਨਾਲ ਕੀ ਹੋਇਆ, ਇਹ ਸਾਰਾ ਪੰਜਾਬ ਜਾਣਦਾ, ਹਰ ਇੱਕ ਪੰਥਕ ਬੰਦਾ ਜਾਣਦਾ, ਹਰ ਇੱਕ ਪਾਰਟੀਆਂ ਦੇ ਨੁਮਾਇੰਦੇ ਜਾਣਦੇ ਨੇ। ਉਹਨਾਂ ਦੀ ਵੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਕੱਢਿਆ ਗਿਆ। ਜਿਹੜਾ ਤੁਹਾਡੇ ਹੱਕ 'ਚ ਬੋਲੇ ਤੇ ਜਿਹੜਾ ਤੁਹਾਡੀ ਗੱਲ ਕਰੇ ਤਾਂ ਸਿਰਫ ਉਹ ਜਥੇਦਾਰ ਹੈ ਤੇ ਉਹ ਉਹ ਉਹੀ ਸਭ ਕੁਝ ਕਰ ਸਕਦਾ ਹੈ ਤੇ ਹੋਰ ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈਗਾ ਅਕਾਲ ਤਖਤ ਦੇ ਜਥੇਦਾਰ ਨਾਲ ਡਿਬੇਟ ਕਰਨ ਦਾ। ਤੁਹਾਡੇ ਆਕਾ ਕੋਲ ਅਧਿਕਾਰ ਹੈ, ਤੁਹਾਡੇ ਕੋਲ ਅਧਿਕਾਰ ਹੈ। ਅੱਜ ਮੁਕਤਸਰ ਮਾਘੀ ਮੇਲੇ ਤੇ ਬੜਾ ਹੀ ਤਰਸ ਆਇਆ ਸ਼੍ਰੋਮਣੀ ਅਕਾਲੀ ਦਲ ਦੀ ਉਹ ਰੈਲੀ ਦੇਖ ਕੇ। ਉੱਥੇ ਕਿੰਨੀ ਕੁ ਸੰਗਤ ਸੀਗੀ, ਇਹ ਸਾਰਾ ਪੰਜਾਬ ਦੇਖ ਰਿਹਾ। ਦੋ ਬੰਦੇ ਸੀ ਪ੍ਰਧਾਨ ਨਾਲ ਸਟੇਜ ਤੇ ਜਿਹੜੇ ਉੱਥੇ ਨਾਲ ਖੜੇ ਨੇ, ਇੱਕ ਤਾਂ ਮਹੇਸ਼ਇੰਦਰ ਸਿੰਘ ਗਰੇਵਾਲ ਤੇ ਦੂਜਾ ਰੋਜੀ ਬਰਕੰਦੀ। ਸਾਰੀ ਸੈਕਿੰਡ ਕਤਾਰ ਦੀ ਲੀਡਰਸ਼ਿਪ, ਵਿੱਤ ਮੰਤਰੀ ਜਿਹੜੇ ਰਹੇ ਨੇ, ਸਰਵੋਤਮ ਵਿੱਤ ਮੰਤਰੀ ਦਾ ਅਵਾਰਡ ਸਰਦਾਰ ਪਰਮਿੰਦਰ ਸਿੰਘ ਢੀਂਡਸੇ ਨੂੰ ਮਿਲਿਆ ਤੇ ਜਿਹਦੇ ਤੇ ਕੋਈ ਦਾਗ ਨਹੀਂ ਹੈਗਾ। ਸਰਦਾਰ ਸਰਜੀਤ ਸਿੰਘ ਰੱਖੜਾ ਵਰਗੇ ਜਿਹੜੇ ਸਮਾਜ ਤੇ ਹਰ ਇੱਕ ਭਲਾਈ ਦੇ ਖੇਤਰ ਸਭ ਤੋਂ ਮੂਹਰੇ ਰਹਿੰਦੇ ਨੇ। ਆ ਪਿੱਛੇ ਜੇ ਹੜ੍ਹ ਆਏ, ਤੁਸੀਂ ਪੈਸਾ ਵੰਡਿਆ ਤੁਹਾਡੇ ਆਕਾ ਨੇ ਗੁਰੂ ਦੀ ਗੋਲਕਾਂ ਦਾ, ਸਾਰੇ ਕਿਤੇ ਜੱਗ ਜ਼ਾਹਰ ਹੋਇਆ ਹੋਇਆ ਉਹ। ਤੇ ਇਹਨਾਂ ਨੇ ਦਸ ਕਰੋੜ ਰੁਪਇਆ ਸਰਦਾਰ ਰੱਖੜਾ ਸਾਹਿਬ ਨੇ ਆਪਣੀ ਜੇਬ ਚੋਂ, ਅੱਜ ਨਹੀਂ ਪਹਿਲਾਂ ਵੀ ਜਿਹੜੇ ਸਮਾਜ ਲਈ ਕੰਮ ਕਰਦੇ ਸੀ, ਬੇਦਾਗ ਨੇ ਇਹ। ਸਾਰੇ ਲੀਡਰ ਤੁਹਾਡੀ ਤੁਹਾਡੇ ਆਕਾ ਨੇ ਤੁਹਾਡੇ ਆਕਾ ਦੇ ਵਿਰੁੱਧ ਬੋਲਦੇ ਸੀ, ਪਾਰਟੀ ਬਚਾਉਣਾ ਚਾਹੁੰਦੇ ਸੀ, ਪਰ ਤੁਸੀਂ ਇਹਨਾਂ ਸਾਰਿਆਂ ਦੀ ਕਿਰਦਾਰ ਕੁਸ਼ੀ ਕਰਕੇ ਅੱਜ ਪਾਰਟੀ ਦਾ ਆਹ ਹਾਲ ਕਰਤਾ। ਪਰ ਇਹ ਭੁੱਲ ਜਾਓ ਕਿ ਪੰਜਾਬ ਤੁਹਾਨੂੰ ਦੁਬਾਰਾ ਤੁਸੀਂ ਪੰਜਾਬ ਨੂੰ ਸਰਕਾਰ ਬਣਾਉਣ 'ਚ ਕਾਮਯਾਬ ਹੋ ਜਾਓਗੇ। ਅੱਜ ਤੁਸੀਂ ਗੱਲਾਂ ਕਰਦੇ ਹੋ ਪੰਜਾਬ ਬਚਾਉਣ ਦੀਆਂ, ਤੁਸੀਂ ਆਹ ਡਾਇਨਾਸੌਰ ਆ ਪਲਾਸਟਿਕ ਦੇ ਖਿਡੌਣਿਆਂ 'ਚ ਭਰ ਕੇ ਹਵਾ, ਤੁਸੀਂ ਕਹਿੰਦੇ ਹੋ ਡਾਇਨਾਸੌਰ ਵਾਪਸ ਆ ਜਾਣਗੇ। ਕਿੱਧਰ ਨੂੰ ਜਾ ਰਿਹਾ ਪੰਜਾਬ? ਕਿੱਧਰ ਨੂੰ ਤੁਸੀਂ ਅਕਾਲੀ ਦਲ ਨੂੰ ਲੈ ਕੇ ਜਾ ਰਹੇ ਹੋ? ਨਾ ਡਾਇਨਾਸੌਰ ਪੰਜਾਬ 'ਚ ਆਉਣੇ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗੇ ਬਿਨਾ ਸ਼੍ਰੋਮਣੀ ਅਕਾਲੀ ਦਲ ਦਾ ਭਲਾ ਹੋਣਾ। ਜੇ ਤੁਸੀਂ ਸੱਚੀ ਪੰਜਾਬ ਬਚਾਉਣਾ ਚਾਹੁੰਦੇ ਹੋ ਤਾਂ ਪੰਥਕ ਏਕਤਾ ਕਰੋ ਤੇ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਕਰੋ ਤੇ ਸਾਰਿਆਂ ਨੂੰ ਇਕੱਠੇ ਕਰੋ ਤਾਂ ਜੋ ਪੰਜਾਬ ਬਚ ਸਕੇ। ਮੈਂ ਭਗਵੰਤ ਮਾਨ ਦੀ ਹਮਾਇਤ ਨਹੀਂ ਕਰਦਾ। ਅੱਜ ਪੰਜਾਬ ਦੇਖ ਲਓ ਕਿਹੜੇ ਹਾਲਾਤਾਂ 'ਚ ਹੈ। ਅੱਜ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ ਨੇ, ਵਪਾਰੀਆਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਨਸ਼ਾ ਘਰ ਘਰ ਹੋ ਗਿਆ। ਜੇ ਤੁਸੀਂ ਵਾਕਈ ਪੰਜਾਬ ਹਿਤੈਸ਼ੀ ਹੋ, ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਪੰਜਾਬ ਵੀ ਖੇਤਰੀ ਪਾਰਟੀ ਚਾਹੁੰਦਾ ਹੈ, ਤਾਂ ਤੁਸੀਂ ਪ੍ਰਧਾਨ ਨੂੰ ਬੇਨਤੀ ਕਰੋ ਨਿਮਰਤਾ ਸਹਿਤ, ਉਹਨੂੰ ਉਹ ਲਾਂਭੂ ਨਾ ਲਾਓ ਪਾਰਟੀ ਨੂੰ, ਉਹਨੂੰ ਚੱਕ ਨਾ ਦਿਓ। ਤਾਂ ਤੁਹਾਡਾ ਜਿਹੜਾ ਫਰਜ਼ ਹੈ ਤਾਂ ਪ੍ਰਧਾਨ ਨੂੰ ਕਹੋ ਵੀ ਪ੍ਰਧਾਨਗੀ ਛੱਡੇ, ਉਹਦੀ ਪ੍ਰਧਾਨਗੀ ਸ਼੍ਰੋਮਣੀ ਅਕਾਲੀ ਦਲ ਕਦੇ ਪ੍ਰਫੁੱਲਿਤ ਨਹੀਂ ਹੋ ਸਕਦਾ, ਕਦੇ ਵੀ ਪੰਜਾਬ 'ਚ ਸਰਕਾਰ ਨਹੀਂ ਬਣਾ ਸਕਦਾ। ਤਿਆਗ ਕਰੇ ਤੇ ਤਿਆਗ ਤਿਆਗ ਦੀ ਭਾਵਨਾ ਦਿਖਾਵੇ ਤੇ ਸਾਰੀ ਪੰਥਕ ਏਕਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।